ਇਹ ਤਪ ਹੈ, ਜਪ ਨਹੀਂ ਹੈ। ਮਨ ਨੂੰ ਅਡੋਲ ਕਰਨਾ ਤਪ ਹੈ। ਚਾਹੇ ਅਸੀਂ ਜੋ ਗਿਆਨ ਲਿਆ, ਮਨ ਨੂੰ ਸਮਝਾ ਕੇ ਰੱਖਣਾ ਅਡੋਲ, ਇਹ ਤਪ ਹੈ। ਜਪ ਹੈ ਸਮਝਣਾ, ਸਮਝੀ ਹੋਈ ਗੱਲ ਨੂੰ ਲਾਗੂ ਕਰਨਾ ਮਨ ਦੇ ਉੱਤੇ ਤਪ ਹੈ ਸਾਡੇ। ਹੁਣ ਤਪ ਦੇ ਅਰਥ ਵੀ ਦੱਸ ਗਏ, ਇਹਨੂੰ ਤਪ ਕਹਿ ਗਏ, ਕਰ ਰਹੇ ਕੰਮ, ਉਹ ਤਾਂ ਕੰਮ ਕਰ ਰਿਹਾ, ਇਹ ਵੀ ਤਪ ਹੈ।
ਕੰਮ ਕਰਨਾ ਤਾਂ
ਗਰਭ ਦੇ ਵਿੱਚ ਕੰਮ ਕਰ ਰਿਹਾ ਸੀ ਜੀਵ, ਆਪਣੇ ਸਰੀਰ ਬਣਾ ਰਿਹਾ ਸੀ, ਲੇਕਿਨ ਤਪ ਹੈ ਉਹਨੂੰ ਮੰਨਿਆ ਹੋਇਆ। ਉੱਥੇ ਜੁੜ ਜਾਣੀ ਹੈ ਗੱਲ ਜਾ ਕੇ, ਇਹ ਉਹਨੂੰ ਤਪ ਤਾਂ ਮੰਨਿਆ ਹੋਇਆ ਉੱਥੇ। ਤਪ ਕੋਈ ਸਮਾਧੀ ਧੂਣਾ ਲਾ ਕੇ ਸਮਾਧੀ ਨੂੰ ਅੱਖਾਂ ਮੀਟ ਕੇ ਉਹ ਤਪ ਨਹੀਂ ਹੁੰਦਾ। ਕੁਝ ਕਰਨਾ ਤਪ ਹੈ ਪੂਰੇ ਧਿਆਨ ਨਾਲ। ਜੇ ਤੁਹਾਡਾ ਧਿਆਨ ਨਹੀਂ ਟੁੱਟਦਾ ਨਾ ਉਸ ਕੰਮ ਤੋਂ, ਕੁਝ ਵੀ ਤੁਹਾਡੇ ਆਲੇ ਦੁਆਲੇ ਹੋਈ ਜਾਵੇ, ਤਾਂ ਤੁਹਾਡਾ ਤਪ ਭੰਗ ਨਹੀਂ ਹੋਇਆ। ਤਪ ਭੰਗ ਹੁੰਦਾ ਧਿਆਨ ਭੰਗ ਹੋ ਜਾਣ ਨਾਲ। ਧਿਆਨ ਭੰਗ ਹੋ ਗਿਆ, ਤਪ ਭੰਗ ਹੋ ਗਿਆ। ਜੇ ਤੁਸੀਂ ਆਪਣੇ ਕੰਮ ਦੇ ਵਿੱਚ ਬਿਲਕੁਲ ਖੁੱਬੇ ਹੋਏ ਹੋ, ਖੁੱਬਿਆ ਹੋਇਆ ਲਫ਼ਜ਼ ਨਾ ਆਪਾਂ ਵਰਤਦੇ, ਪੂਰੇ ਖੁੱਬੇ ਹੋਏ ਹੋ, ਉਖੜੇ ਨਹੀਂ ਤੁਸੀਂ ਆਪਣੇ ਉਹ ਧਿਆਨ ਚੋਂ, ਤੁਹਾਡਾ ਉਖੜਿਆ ਨਹੀਂ, ਤੁਹਾਡਾ ਤਪ ਕਾਇਮ ਹੈ। ਜਦ ਬੱਚਾ ਕਹਿੰਦੇ ਨੇ ਉਖੜ ਜਾਂਦਾ ਨਾ, ਉਹਦਾ ਧਿਆਨ, ਉਹਦਾ ਅੰਗ ਭੰਗ ਹੋ ਜਾਂਦਾ। ਜਿਹੜਾ ਗਰਭ ਚ ਅੰਗ ਭੰਗ ਨਿਕਲਦੇ ਨੇ ਨਾ, ਕਿਤੇ ਡਿਸਟਰਬ ਹੋਇਆ ਉਹਦਾ ਧਿਆਨ। ਜੇ ਕੋਈ ਕਾਣਾ ਆਇਆ, ਹੱਥ ਪੈਰ ਉਹਦਾ ਗਲਤ ਹੈ ਨਾ, ਕਿਤੇ ਉਹਦਾ ਅੰਗ ਭੰਗ ਹੋਇਆ, ਉਹਦਾ ਧਿਆਨ ਭੰਗ ਹੋਇਆ ਅਸਲ 'ਚ ਉੱਥੇ। ਇਹ ਮੰਨਦੇ।